ਵਰਗੁਰੂ ਜੀ ਖਾਲਸਾ ਵਰਗੁਰੂ ਜੀ ਕੀ ਫਤਿਹ ਅੱਜ ਮੈਂ ਜਿਹੜੇ ਬੰਦੇ ਚਮਤਕਾਰਾਂ ਦੀ ਗੱਲ ਕਰਦੇ ਆ ਉਹਨਾਂ ਦੀ ਗੱਲ ਕਰਨੀ ਹੈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਬੰਦੇ ਬਾਣੀ ਦੀ ਵਿਚਾਰਧਾਰਾ ਨੂੰ ਸਮਝ ਨਹੀਂ ਸਕਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਗ੍ਰੰਥਾਂ ਦੇ ਪਿੱਛੇ ਲੱਗੇ ਨੇ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਕਥਾ ਕਹਾਣੀਆਂ ਕੇਵਲ ਗਪਾਉਣ ਮਾਰੇ ਗਏ ਉਹ ਬੰਦੇ ਹਰ ਵਕਤ ਇਹ ਕਹਿੰਦੇ ਨੇ ਗੁਰੂ ਸਾਹਿਬ ਨੇ ਇੱਥੇ ਚਮਤਕਾਰ ਕੀਤਾ ਗੁਰੂ ਸਾਹਿਬ ਨੇ ਇੱਥੇ ਚਮਤਕਾਰ ਕੀਤਾ ਇਹ ਆਮ ਨੋਰਮਲ ਗੱਲਾਂ ਚਾਹੁੰਦੀਆਂ ਨੇ ਔਰ ਜੇ ਕੋਈ ਬੰਦਾ ਤਰਕ ਦੇ ਨਾਲ ਗੱਲ ਕਰਦਾ ਉਹਦੇ ਤੋਂ ਇਹ ਮਾਫੀ ਮੰਗਾ ਕੇ ਆਪਣੇ ਆਪ ਨੂੰ ਇਹ ਸਮਝ ਲੈਣ ਕਿ ਅਸੀਂ ਕੌਮ ਆ ਪੂਰੀ ਕਣਕੜਵਾਲ ਦਾ ਇੱਕ ਜਥਾ ਕੋਈ ਹੈਗਾ ਜਿਨਨੇ ਮਾਫੀ ਮੰਗਾਈ ਮੈਂ ਨਾਂ ਨਹੀਂ ਲੈਣਾ ਮੈਂ ਬੇਨਤੀ ਇਹ ਕਰਨੀ ਹੈ ਵੀ ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ ਤੇ ਨਾ ਚਮਤਕਾਰ ਕਿਤੇ ਗੁਰੂ ਸਾਹਿਬ ਨੇ ਕੀਤਾ ਤੇ ਨਾ ਬਾਣੀ ਵਿੱਚ ਕੋਈ ਇਹੋ ਜਿਹਾ ਸ਼ਬਦ ਹੈ ਜਿੱਥੇ ਚਮਤਕਾਰ ਦੀ ਗੱਲ ਕਰਾਮਾ ਦੀ ਗੱਲ ਗੁਰੂ ਪਾਸ਼ਾ ਨੇ ਕੀਤੀ ਹੋਵੇ ਇੱਕ ਉਦਾਹਰਣ ਦੇਣੀ ਹੈ ਅਸੀਂ ਮਿਹਨਤ ਤੇ ਚਮਤਕਾਰ ਨੂੰ ਲਗਧਰਿਕੇ ਨਾਲ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ ਹੁਣ ਇੱਕ ਰਟਾਇਰ ਮਲਾਜਮ ਉਪਰਵੇਂ ਪੁਲਿਸ ਚੋਂ ਹੋਇਆ ਪੰਵੇਂ ਫੌਜ ਚੋਂ ਹੋਇਆ ਜੇ ਕੋਈ ਵੱਡਾ ਅਫੀਸਰ ਹੈ ਉਹਦੀ ਪੈਨਸ਼ਨ ਘੱਟੋ ਘੱਟ 50-60000 ਰੁਪਏ ਹੈ ਜੇ 60000 ਪੈਨਸ਼ਨ ਵਾਲਾ ਬੰਦਾ ਇਹ ਕਹਿੰਦਾ ਕਿ ਜਦੋਂ ਮੈਂ ਸਵੇਰੇ ਉੱਠਦਾ ਮੇਰੇ ਸਹਰਾਣੇ ਥੱਲੇ 2000 ਰੁਪਏ ਪਿਆ ਹੁੰਦਾ ਤਾਂ ਕਿ ਇਹ ਚਮਤਕਾਰ ਹੈ ਉਹਨੇ ਘੱਟੋ ਘੱਟ ਪੈਂਤੀ 40 ਸਾਲ ਗਵਰਨਮੈਂਟ ਦੇ ਅੰਦਰ ਇੱਕ ਅਫੀਸਰ ਬਣ ਕੇ ਸਰਵਿਸ ਕੀਤੀ ਹੈ ਉਹਦੀ ਡਿਊਟੀ ਸੀ ਸਰਕਾਰੀ ਨੌਕਰੀ ਕੀਤੀ ਆ ਤੇ ਉਹਦੀ ਉਹ ਮਿਹਨਤ ਹੈ ਜਿਹੜੀ ਉਹਨੂੰ ਹਰ ਰੋਜ਼ 2000 ਰੁਪਏ ਦੇ ਰੋਜ਼ ਵਿੱਚ ਮਿਲ ਰਹੀ ਹੈ ਕੀ ਇਹਨੂੰ ਚਮਤਕਾਰ ਕਹੋਗੇ ਜਾਂ ਉਹਦੀ 40 45 ਜਾਂ 35 ਜਾਂ 30 ਸਾਲ ਦੀ ਕੀਤੀ ਹੋਈ ਮਿਹਨਤ ਹੈ ਬਸ ਫਰਕ ਇਹਨਾਂ ਕਹੇ ਇੱਕ ਬਾਬੇ ਨੇ ਚੰਡੀਗੜ੍ਹ ਤੋਂ ਸੀ ਉਹ ਤੇ ਉਹਨੇ ਇੱਕ ਕਥਾ ਸੁਣਾਈ ਕਹਿੰਦਾ ਜੀ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲੋੜ ਸੀ ਤੇ ਕੋਈ ਚਾਦਰਾਂ ਬਗੈਰਾਂ ਲੈਣੀਆਂ ਸੀ ਕਹਿੰਦਾ ਮੈਨੂੰ ਕਹਿੰਦੇ ਕਿ ਮਾਇਆ ਕਿੱਥੋਂ ਆਉਂਗਾ ਕਹਿੰਦਾ ਮੈਂ ਕਿਹਾ ਤੁਸੀਂ ਜਿਹੜੇ ਗੁਰਸਾਲ ਦੇ ਸਰੂਪ ਸਾਜਕਣ ਦੇ ਵਿੱਚ ਪਏ ਨੇ ਉਹਨਾਂ ਦੀ ਸੇਵਾ ਕਰੋ ਕਹਿੰਦੇ ਇੱਕ ਸਿੰਘ ਨੇ ਸੁਖਾਸਨ ਵਾਲਾ ਜਿਹੜਾ ਕੱਪੜਾ ਸੀ ਉਹ ਖੋਲ ਲਿਆ ਜਿਹੜੇ ਗੁਰੂ ਸਾਹਿਬ ਦੇ ਪਾਵਨ ਅੰਕ ਹੁੰਦੇ ਨੇ ਉਹਨਾਂ ਦੇ ਉੱਪਰ ਉਹਨੇ ਕਪੜਾ ਫੇਰੇ ਜਾਨਕਿ ਉਹਨੂੰ ਇਸ਼ਨਾਨ ਕਰਾਉਣਾ ਕਹਿੰਦੇ ਨੇ ਜਿਹੜੇ ਮਨਮਤ ਦੇ ਵਿੱਚ ਰਹਿਣ ਵਾਲੇ ਬੰਦੇ ਆ ਕਹਿੰਦੇ ਉਹ ਅੰਗ ਸਾਫ਼ ਕਰਕੇ ਇਸ਼ਨਾਨ ਕਰਾ ਰਹੇ ਸੀ ਗੁਰੂ ਸਾਹਿਬ ਦਾ ਉਹਦੇ ਵਿੱਚੋਂ 15-20000 ਰੁਪਇਆ ਨਿਕਲਿਆ ਜਿਹੜਾ ਵੀ ਕਹਿੰਦੇ ਪੰਨਾ ਪਲਟਾਇਆ ਕਰਨ ਉਸੇ ਕਹਿੰਦੇ 2000 ਦਾ ਨੋਟ ਪਿਆ ਹੋਇਆ ਕਰੇ ਕਹਿੰਦੇ 20-25000 ਰੁਪਇਆ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਨਿਕਲਿਆ ਇੱਕ ਅਥਾ ਕਹਾਣੀਆਂ ਸਾਡੇ ਬਾਬਿਆਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸੁਣਾਈਆਂ ਹੋਣ। ਯਾਨੀ ਇਹ ਕੋਈ ਚਮਤਕਾਰ ਨਹੀਂ। ਇਹ ਉਹ ਬਾਬੇ ਦੀ ਵੀ ਕੋਈ ਵਿਅਕਤ ਹੋ ਸਕਦੀ ਹੈ। ਪੈਸੇ ਗੁਰੂ ਸਾਹਿਬ ਦੇ ਵਿੱਚ ਪਹਿਲਾਂ ਰੱਖੇ ਹੋਣ ਕਿਸੇ ਨੂੰ ਬੇਬਕੂ ਬਣਾਉਣ ਵਾਸਤੇ। ਚਲੋ। ਜਿਹੜੇ ਬੰਦੇ ਕਹਿੰਦੇ ਨੇ ਕਿ ਚਮਤਕਾਰ ਗੁਰੂ ਸਾਹਿਬ ਨੇ ਕੀਤਾ ਜਾਂ ਗੁਰਵਾਣੀ ਦੇ ਨਾਲ ਹੋ ਜਾਂਦਾ ਹੈ। ਮੈਂ 100% ਇਹ ਗੱਲ ਠੋਕ ਕੇ ਕਹਿੰਦਾ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਰਾਮਾਤ ਦੀ ਕੋਈ ਗੱਲ ਹੈ। ਤੇ ਨਾ ਕਿਤੇ ਕਰਾਮਾਤ ਗੁਰੂ ਸਾਹਿਬ ਨੇ ਦਿਖਾਈ ਹੈ ਤੇ ਨਾ ਹੀ ਗੁਰੂ ਸਾਹਿਬ ਨੇ ਕੋਈ ਚਮਤਕਾਰ ਕੀਤਾ ਇਹ ਸਾਡੇ ਜਿਹੜੇ ਪਖੰਡੀ ਲੋਕ ਨੇ ਉਹ ਕਹਿੰਦੇ ਨੇ ਮਾਫੀ ਮੰਗਵਾ ਲਈ ਜੀ ਚਾਰ ਬੰਦੇ ਇਕੱਠੇ ਹੋਣਗੇ ਤੁਸੀਂ ਮਾਫੀ ਮੰਗੋ ਜੋ ਬੰਦਾ ਡਰਦਾ ਮਾਫੀ ਮੰਗ ਲੈਂਦਾ ਫਿਰ ਕਹਣਗੇ ਜੀ ਕੌਮ ਤੋਂ ਮਾਫੀ ਮੰਗੀ ਹੈ ਕਿ ਤੁਸੀਂ ਚਾਰ ਬੰਦੇ ਕੌਮ ਬਣ ਜਾਂਦੇ ਹੋ ਨਾ ਭਾਵੇਂ ਕੋਈ ਕਣਕਵਾਲ ਵਾਲੇ ਹੋਣ ਭਾਵੇਂ ਕੋਈ ਟਕਸਾਲੀ ਹੋਣ ਕਾ ਮੈਂ ਕੋਈ ਡੇਰੇ ਵਾਲਾ ਬਾਬਾ ਹੋਵੇ ਮੈਂ ਤੁਹਾਡੇ ਸਾਹਮਣੇ ਬੈਠਾ ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ ਨਾ ਗੁਰੂ ਸਾਹਿਬ ਨੇ ਚਮਤਕਾਰ ਕੀਤਾ ਨਾ ਬਾਣੀ ਵਿੱਚ ਕੋਈ ਅਜਿਹਾ ਸ਼ਬਦ ਚਮਤਕਾਰ ਵਾਲਾ ਹੈ ਧਿਆਨ ਦੇ ਨਾਲ ਸੁਣਿਓ ਬੰਦ ਤੁਸੀਂ ਇੱਕ ਆਮ ਇਨਸਾਨ ਤੋਂ ਮਾਫੀ ਮੰਗਾਉਣੇ ਜੋ ਕੋਈ ਗੱਲ ਕਹਿੰਦਾ ਆ ਜਿਹੜਾ ਸੁੱਖਾ ਪੀਣੀ ਜਾਂ ਬਾਬਾ ਬੰਤਾ ਸਿੰਘ ਹੈ ਉਹਨੇ ਪਤਾ ਕੀ ਕਿਹਾ ਸੀ ਜਦੋਂ ਚਮਕੌਰ ਦੀ ਗੜੀ ਵਿੱਚੋਂ ਗੁਰੂ ਪਾਤਸ਼ਾਹ ਜਾਂਦੇ ਐ ਕੰਗਿਆ ਨੇ ਕਿਹਾ ਸੀ ਕਿ ਤਾੜੀ ਮਾਰ ਕੇ ਨਿਕਲੇ ਰਣ ਸਿੰਘਾ বাজਾਇਆ ਤੇ ਤਿੰਨ ਸਿੰਘ ਸਹਿਬਾਨ ਨਾਲ ਸੀ ਇਹ ਸੂਰਜ ਪ੍ਰਕਾਸ਼ ਜੀ ਲਿਖਿਆ ਹੋਇਆ ਹੈ ਪਰ ਬੰਤਾ ਸਿੰਘ ਨੇ ਕੀ ਕਿਆ ਸੀ ਕਹਿੰਦੇ ਕਹਿੰਦਾ ਬਗਾਨੇ ਪੁੱਤ ਤਾੜੀ ਮਾਰ ਕੇ ਨਿਕਲ ਨਹੀਂ ਦਿੰਦੇ ਬਗਾਨੇ ਪੁੱਤਾਂ ਦੇ ਸਾਹਮਣੇ ਤਾੜੀ ਮਾਰ ਕੇ ਗੁਰੂ ਪਾਸ਼ਾ ਨਿਕਲ ਨਹੀਂ ਸਕਦੇ ਸੀ ਇਹ ਗੱਲ ਬੰਤਾ ਸਿੰਘ ਨੇ ਕਹੀ ਹੈ ਜਿਹੜਾ ਨਿੰਗ ਸਿੰਘ ਕਥਾ ਕਰਦਾ ਹੁੰਦਾ ਹੈ ਹੈ ਹਿੰਮਤ ਉਹਦੇ ਕੋਲ ਮਾਫੀ ਮੰਗਵਾ ਲਓ ਤੁਸੀਂ ਹਿੰਮਤ ਹੈਗੀ ਆ ਕਿ ਬਾਬਾ ਬੰਦਾ ਸਿੰਘ ਨੂੰ ਕਹੋ ਕਿ ਤੂੰ ਇਹ ਗੱਲ ਕਿਉਂ ਕਹੀ ਉਹਦੀ ਗੱਲ ਛੱਡੋ ਜਾਂ ਮੈਂ ਕਹਿੰਨੀ ਬੁੱਟਾ ਸਿੰਘ ਬੋਲਦਾ ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ ਨਾ ਗੁਰੂ ਪਾਸ਼ਾ ਨੇ ਕੋਈ ਚਮਤਕਾਰ ਕੀਤਾ ਤੇ ਨਾ ਹੀ ਉਹਨਾਂ ਨੂੰ ਕਰਨ ਦੀ ਲੋੜ ਸੀ 239 ਸਾਲ ਲੱਗੇ 10 ਜਾਮੇ ਬਦਲੇ ਗੁਰੂ ਨਾਨਕ ਦੇਵ ਜੀ ਸੱਚੇ ਪਾਸ਼ਾ ਤੋਂ ਲੈ ਕੇ ਗੁਰੂ ਕਲਗੀਧਰ ਸੱਚੇ ਪਾਸ਼ਾ ਤੱਕ 239 ਸਾਲ ਦੀ ਇਹ ਮਿਹਨਤ ਹੈ ਇੱਕ ਮਨੁੱਖ ਨੂੰ ਪੂਰਨ ਸੰਪੂਰਨ ਮਨੁੱਖ ਬਣਾਉਣ ਵਾਲੀ ਤੇ ਉਹਦੇ ਜੀਵਨ ਵਿੱਚ ਮਿਹਨਤ ਕਿੰਨੀ ਹੁੰਦੀ ਹੈ ਉਹਦਾ ਜੀਵਨ ਦੇ ਵਿੱਚ ਸੰਘਰਸ਼ ਕਿੰਨਾ ਹੁੰਦਾ ਇਹ ਸਮਝਾਇਆ ਹੈ 239 ਸਾਲ ਦੇ ਵਿੱਚ ਜਿਹੜੇ ਬੰਦੇ ਹਰੇਕ ਬੰਦੇ ਨੂੰ ਜਾ ਕੇ ਕਹਿੰਦੇ ਨੇ ਮਾਫੀ ਮੰਗ ਤੂੰ ਚਮਤਕਾਰ ਦੀ ਗੱਲ ਕੀਤੀ ਹੈ ਕਿਸੇ ਵਿੱਚ ਦਮ ਹੈ ਗਿਆਨੀ ਬੂਟਾ ਸਿੰਘ ਦੇ ਕੋਲੋਂ ਕੋਈ ਮਾਫੀ ਮੰਗਵਾ ਲਵੇ ਮੈਂ ਅੱਜ ਵੀ ਕਹਨਾ ਬਾਬਾ ਦੀਪ ਸਿੰਘ ਦਾ ਸੀਸ ਕਟਿਆ ਗਿਆ ਪਰ ਉਹ ਬਿਨਾਂ ਸੀਸ ਤੋਂ ਲੜੇ ਨਹੀਂ ਮੈਂ ਅੱਜ ਵੀ ਕਹਨਾ ਇਹ ਜਿਹੜੇ ਗੁਰਦਵਾਰਿਆਂ ਦੇ ਕਢਮ ਚੌਧਰੀ ਜਾਂ ਜਿਹੜੇ ਝੂਠ tufaan ਬੋਲਣ ਵਾਲੇ ਪ੍ਰਚਾਰਕ ਨੇ ਇਹ ਉਹਨਾਂ ਦੀਆਂ ਗੱਲਾਂ ਨੇ ਮੈਂ ਅੱਜ ਵੀ ਕਹਨਾ ਕਿ ਗੁਰੂ ਪਾਸ਼ਾ ਨੇ ਪੰਜ ਪਿਆਰਿਆਂ ਦੇ ਸਿਰ ਧੜ ਤੋਂ ਲੱਗ ਨਹੀਂ ਕੀਤੇ ਸੀ ਇਹ ਮਨਵਤਾ ਨੇ ਗੈਰ ਗ੍ਰੰਥਾਂ ਦੀਆਂ ਜਿਹੜੀਆਂ ਸਾਡੇ ਤੇ ਥੋਪੀਆਂ ਜਾ ਰਹੀਆਂ ਨੇ ਮੈਂ ਅੱਜ ਵੀ ਕਹਿਣਾ ਕਿਸੇ ਵਿੱਚ ਹਿੰਮਤ ਹੈ ਕੋਈ ਮਾਫੀ ਮੰਗਵਾ ਸਕਦਾ ਹੈ ਮਾਫੀ ਮੰਗਦੀ ਸਾਡੀ ਜੁੱਤੀ ਕਹੋ ਜਿਹੜੇ ਜਹਦਾਰ ਨੂੰ ਆ ਕੇ ਕਹਿਣਾ ਵੀ ਬੁੱਟਾ ਸੰਦ ਮਾਫੀ ਮੰਗਾਂ ਕਿਹੜਾ ਜਹਦਾਰ ਹੈ ਉਹ ਕੱਲ ਤੱਕ ਦਾ ਜਿਹੜਾ ਮੈਨੂੰ ਸੱਦ ਕੇ ਕਵੇ ਤੂੰ ਮਾਫੀ ਮੰਗ ਸਾਡੇ ਮਾਫੀ ਮੰਗਵਾਉਣ ਵਾਲੇ ਜੁੱਤੀ ਦੇ ਯਾਦ ਨਹੀਂ ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਵਿੱਚੋਂ ਕਹਿ ਰਹੇ ਹਾਂ ਵੀ ਇੱਕ ਤੱਕ ਦਿਖਾਓ ਜਿੱਥੇ ਕਰਾਮਾਤ ਦੀ ਗੱਲ ਕੀਤੀ ਹੋਵੇ ਜਿਹੜੇ ਇਤਿਹਾਸ ਦੇ ਵਿੱਚ ਮਠਾਈਆਂ ਲਾਉਣ ਵਾਲੇ ਨੇ ਨਾ ਦਰਖਤਾਂ ਨੂੰ ਉਹ ਗੁਰਮਤ ਤੋਂ ਕੂਹਾਂ ਦੂਰ ਨੇ ਤੁਸੀਂ ਹਰੇਕ ਦੇ ਘਰ ਜਾਨੇ ਹੋ ਮੰਗ ਮਾਫੀ ਤੋਂ ਇਹ ਕਿਆ ਸੀ ਮੈਂ ਅੱਜ ਕਹਿਣਾ ਗੁਰੂ ਸਾਹਿਬ ਦੇ ਵਿੱਚ ਨਾਂ ਚਮਤਕਾਰ ਸੀ ਤੇ ਨਾਂ ਚਮਤਕਾਰ ਕੀਤਾ ਤੇ ਨਾਂ ਚਮਤਕਾਰ ਦੀ ਗੱਲ ਗੁਰਬਾਣੀ ਨੇ ਕੀਤੀ ਹੈ ਕਿਦੇ ਵਿੱਚ ਹਿੰਮਤ ਹੈ ਮਾਫੀ ਮੰਗਵਾ ਸਕਦੇ ਹੋ ਸੱਦੋਂ ਮੈਨੂੰ ਇੱਥੇ ਮਰ ਜੀ ਕੱਲ ਤਾਂ ਅਜੇ ਜਿਹੜਾ ਸੱਦੇ ਮੰਗਾਵੀ ਮਾਫੀ ਫਿਰ ਦੱਸਾਂਗੇ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਨਾ ਕਿਸੇ ਗ੍ਰੰਥ ਦੀ ਗੱਲ ਕੀਤੀ ਐ ਤੇ ਨਾ ਕਰਨੀ ਐ ਜੇ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਹੋਰ ਗ੍ਰੰਥ ਦੀ ਗੱਲ ਕਰਦਾ ਉਹ ਦਿਖਾਈ ਜਾਵੇ ਕਰਾਮਾ ਇੱਕ ਗੱਲ ਹੋਰ ਨੋਟ ਕਰਨੀ ਐ ਜਦੋਂ ਅਸਾਈ ਬੰਦਾ ਜਿੰਦਾ ਕਰਨ ਦੀ ਗੱਲ ਕਰਦੇ ਨੇ ਉਹਨਾਂ ਦਾ ਪਖੰਡ ਹੈ ਪਖੰਡ ਹੈ ਨਾ ਉਹਨਾਂ ਦਾ ਉਦੋਂ ਤੁਸੀਂ ਕਿਰਪਾਨਾ ਚੱਕ ਕੇ ਪਿੱਛੇ ਪੈਣਿਓ ਕਿ ਕਿ ਅਸਾਈ ਪਖੰਡਵਾਦ ਕਰਦੇ ਨੇ ਜਮਤ ਕਰ ਦਿਖਾਉਂਦੇ ਐ ਤੇ ਜਦੋਂ ਸਾਡੀ ਸਿੱਖ ਕੌਮ ਦੀ ਗੱਲ ਆਉਂਦੀ ਹੈ ਉਦੋਂ ਅਸੀਂ ਮੰਨਦੇ ਨਹੀਂ ਉਦੋਂ ਸਾਡਾ ਗੁਰੂ ਪੂਰਾ ਹੈ ਉਹਨਾਂ ਦਾ ਗੁਰੂ ਅਧੂਰਾ ਹੈ ਅਸੀਂ ਇੱਥੇ ਅੜਦੇ ਹਾਂ ਮੈਂ ਇੱਕ ਠੋਕੇ ਗੱਲ ਕਹਿਣਾ ਜਿਹਦੇ ਵਿੱਚ ਵੀ ਹਿੰਮਤ ਹੈ ਮੇਰੇ ਕੋਲ ਮਾਫੀ ਮੰਗਵਾ ਕੇ ਦਿਖਾਵੇ ਇਹ ਗੱਲ ਮੈਂ ਨਹੀਂ ਕੀਤੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਗੱਲ ਕੀਤੀ ਹੈ ਤੇ ਗੁਰਬਾਣੀ ਦੇ ਵਿੱਚੋਂ ਹੀ ਗੱਲ ਕਰਾਂਗੇ 1430 ਪਾਵਨ ਅੰਕ ਨੇ ਅਰਾਗ ਮਾੜਾ ਤੋਂ ਬਿਨਾਂ ਤਕਰੀਬਨ ਤਕਰੀਬਨ ਡੇਢ ਕੰਗ ਉਹ ਹੈ ਉਹ ਤੋਂ ਬਿਨਾ ਤੇ 1430 ਅੰਕ ਦੇ ਵਿੱਚ ਇੱਕ ਵੀ ਸ਼ਬਦ ਮੈਨੂੰ ਦੇ ਦਿਓ ਵੀ ਇੱਥੇ ਕਰਾਮਾਤ ਦੀ ਗੱਲ ਗੁਰੂ ਪਾਸ਼ਾ ਨੇ ਕੀਤੀ ਹੈ ਜੇ ਕੀਤੀ ਹੈ ਤਾਂ ਦੇਣਦਾਰ ਹਾਂ ਅਸੀਂ ਐਨੇ ਬੁੱਝੜ ਬਣ ਗਏ ਬਾਣੀ ਦੀ ਗੱਲ ਅਸੀਂ ਸੁਣਨੀ ਨਹੀਂ ਕਿਸੇ ਬਾਬੇ ਨੇ ਚਮਤਕਾਰ ਦੀ ਗੱਲ ਕਰਤੀ ਅਸੀਂ ਉਹ ਪੱਲੇ ਬੰਨ ਲੈਂਦੇ ਹਾਂ ਮੰਗਾਓ ਮਾਫੀ ਹੁਣ ਮੈਂ ਸ਼ਰਯਾਮ ਕਹਿੰਦਾ ਜਿੰਨਾ ਵੀ ਜੋਰ ਲੱਗਦਾ ਲਾ ਕੇ ਦੇਖੋ ਸਦੋ ਕਾਲ ਤੱਕ ਤੇ ਕਾਲ ਤੱਕ ਤੁਨੂੰ ਸ਼ਿਕਾਇਤ ਕਰੋ ਕਿ ਬੁੱਟਾ ਸਿੰਘ ਇਦਾਂ ਕਹਿੰਦਾ ਕੋਈ ਚਮਤਕਾਰ ਗੁਰੂ ਸਾਹਿਬ ਨੇ ਕੀਤਾ ਨਹੀਂ ਤੇ ਨਾ ਹੀ ਚਮਤਕਾਰ ਦੀ ਲੋੜ ਪਈ ਗੁਰੂ ਪਾਸ਼ਾ ਨੇ 239 ਸਾਲ ਲਾ ਕੇ ਇੱਕ ਸੰਘਰਸ਼ ਕਰਨ ਵਾਲੇ ਤੇ ਇੱਕ ਮਨੁੱਖ ਤਿਆਰ ਕੀਤਾ ਕਿ ਕਿੱਦਾਂ ਮਿਹਨਤ ਕਰਨੀ ਹੈ ਕਿੱਦਾਂ ਕੌਮ ਦੀ ਗੱਲ ਕਰਨੀ ਹੈ ਕਿੱਦਾਂ ਹੌਸਲੇ ਦੇ ਨਾਲ ਮੈਦਾਨੇ ਜੰਗਾਂ ਵਿੱਚ ਲੜਨਾ ਹੈ ਕਿੱਦਾਂ ਤੁਸੀਂ ਦਲੀਲਵਾਜੀ ਦੇ ਨਾਲ ਕਿਸੇ ਗੈਰ ਮਤਲਬ ਵਾਲੇ ਦੇ ਨਾਲ ਗੱਲਬਾਤ ਕਰਨੀ ਹੈ ਇਹ ਸਾਨੂੰ ਸਿਖਾਇਆ ਹੋਇਆ ਹੈ ਜਿਹੜੇ ਮਾਫੀ ਮੰਗਵਾਉਣ ਵਾਲੇ ਨੇ ਨਾ ਜਿਹਨਾਂ ਨੂੰ ਬੇਨਤੀ ਕਰਦਾ ਲਾਓ ਜਿਹੜਾ ਜੋੜ ਲਾਉਣਾ ਜਿੱਥੇ ਮਰਜੀ ਜਾਓ ਕਦੇ ਨਹੀਂ ਮਾਫੀ ਮੰਗਾਂ ਮੈਂ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਹਿਣਾ ਮਾਫੀ ਮੰਗਦੀ ਹੈ ਮੇਰੀ ਜੁੱਤੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਹੋ ਤਾਂ ਤੁਹਾਨੂੰ ਮੰਨ ਲਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ